ਪੰਜਾਬ ਪ੍ਰਦੇਸ਼ ਰਾਸ਼ਟਰਵਾਦੀ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਅਤੇ ਜਰਨਲ ਸੈਕਟਰੀ ਸਟੇਟ ਪੰਜਾਬ ਸਰਦਾਰ ਪਰਮਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਵਿਸ਼ੇਸ਼ ਤੌਰ ਤੇ ਦਸ਼ਮੇਸ਼ ਨਗਰ ਜਲੰਧਰ ਵਿਖੇ ਮੀਟਿੰਗ ਬੁਲਾਈ ਗਈ ਅਤੇ ਪਾਰਟੀ ਨੂੰ ਉੱਚ ਪੱਧਰ ਤੇ ਪਹੁੰਚਣ ਦੇ ਲਈ ਅਤੇ ਪਾਰਟੀ ਦੀਆਂ ਗਤੀਵਿਧੀਆਂ ਨੂੰ ਦੇਖਦੇ ਹੋਏ ਇਸ ਸੰਬੰਧੀ ਪਾਰਟੀ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ। ਪਾਰਟੀ ਵਰਕਰਾਂ ਦੀ ਪਾਰਟੀ ਪ੍ਰਤੀ ਸੇਵਾ ਭਾਵਨਾ ਨੂੰ ਦੇਖਦੇ ਉਹਨਾਂ ਵਿੱਚ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ। ਇਸ ਮੌਕੇ ਤੇ ਸਤਵਿੰਦਰ ਸਿੰਘ ਨੂੰ ਐਡਮਿਨ ਪੰਜਾਬ, ਚੰਦਰ ਸ਼ੇਖਰ ਨੂੰ ਪ੍ਰੈਸ ਸੈਕਟਰੀ ਪੰਜਾਬ ਅਤੇ ਸੈਕਟਰੀ ਪੰਜਾਬ ਅਸ਼ਵਨੀ ਕੁਮਾਰ ਦੇ ਅਹੁਦੇ ਦਿੱਤੇ ਗਏ। ਇਸ ਮੌਕੇ ਤੇ ਨਤੀਸ਼ ਕੁਮਾਰ, ਪਲਵਿੰਦਰ ਕੁਮਾਰ ਬੋਬੀ, ਗੁਰਵਿੰਦਰ ਸਿੰਘ, ਸਰਬਜੀਤ ਸਿੰਘ ਸਹਿਗਲ ਮੌਜੂਦ ਰਹੇ। ਪੱਤਰਕਾਰ ਰਵੀ ਜੱਸੀ ਦੀ ਰਿਪੋਰਟ।
ਸੋ ਸਾਡੇ ਨਾਲ ਮੌਜੂਦ ਨੇ ਪੰਜਾਬ ਪ੍ਰਦੇਸ਼ ਰਾਸ਼ਟਰਵਾਦੀ ਕਾਂਗਰਸ ਪਾਰਟੀ ਤੋਂ ਸਟੇਟ ਪ੍ਰੈਜ਼ੀਡੈਂਟ ਜਿਹੜੇ ਪੰਜਾਬ ਸਰਬਜੀਤ ਸਿੰਘ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਹਾਂਜੀ, ਅੱਜ ਵਿਸ਼ੇਸ਼ ਤੌਰ ਤੇ ਮੀਟਿੰਗ ਬੁਲਾਈ ਗਈ ਹੈ ਪਾਰਟੀ ਦੀ ਮਜ਼ਬੂਤੀ ਨੂੰ ਲੈ ਕੇ। ਸੁਣਨ ਦੇ ਵਿੱਚ ਇਹ ਵੀ ਆਇਆ ਕਿ ਨਵੀਆਂ ਨਿਯੁਕਤੀਆਂ ਵੀ ਜਿਹੜੀਆਂ ਇਸ ਮੀਟਿੰਗ ਦੇ ਵਿੱਚ ਕੀਤੀਆਂ ਜਾਣਗੀਆਂ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਅੱਜ ਰਾਸ਼ਟਰਵਾਦੀ ਕਾਂਗਰਸ ਪਾਰਟੀ ਵੱਲੋਂ ਜਲੰਧਰ ਵਿਖੇ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਜੀ। ਸੋ ਪਹਿਲਾਂ ਤਾਂ ਸਾਰੀ ਰਾਸ਼ਟਰਵਾਦੀ ਕਾਂਗਰਸ ਪਾਰਟੀ ਦੀ ਸੈਂਟਰਲ ਟੀਮ ਨੂੰ ਵਧਾਈ ਦਿੰਦੇ ਹਾਂ ਤੇ ਨਾਲ ਹੀ ਸਾਡੇ ਸਟੇਟ ਦੇ ਜਿੰਨੇ ਵੀ ਮੈਂਬਰ ਨੇ, ਜਿੰਨੇ ਵੀ ਅਹੁਦੇਦਾਰ ਨੇ, ਉਹਨਾਂ ਨੂੰ ਦਿਲੋਂ ਵਧਾਈ ਦੇਣਾ ਚਾਹੁੰਦੇ ਹਾਂ, ਜੋ ਇਲੈਕਸ਼ਨ ਕਮਿਸ਼ਨ ਨੇ ਇੱਕ ਬਹੁਤ ਹੀ ਵੱਡਾ ਤੇ ਇਤਿਹਾਸਿਕ ਫੈਸਲਾ ਸਾਡੇ ਹੱਕ 'ਚ ਦਿੱਤਾ। ਸੋ ਇਹ ਸਾਰੀ ਸੈਂਟਰਲ ਟੀਮ ਤੇ ਸਾਡੇ ਜਿੰਨੇ ਵੀ ਪੰਜਾਬ ਦੇ ਜਿੰਨੇ ਵੀ ਸਾਡੇ ਅਹੁਦੇਦਾਰ ਭਰਾ ਨੇ, ਸਾਰੇ ਹੀ ਵਧਾਈ ਦੇ ਪਾਤਰ ਨੇ। ਸੋ ਪੰਜਾਬ ਦੇ ਵਿੱਚ ਪਾਰਟੀ ਦੀ ਚੜ੍ਹਦੀ ਕਲਾ ਲਈ, ਪਾਰਟੀ ਨੂੰ ਹੋਰ ਵਧਾਵਾ ਦੇਣ ਲਈ ਅੱਜ ਅਸੀਂ ਵਿਸਥਾਰ ਕਰਨ ਜਾ ਰਹੇ ਹਾਂ, ਜਿਹਦੇ 'ਚ ਅਸੀਂ ਨਵੀਆਂ ਨਿਯੁਕਤੀਆਂ ਕਰਨ ਜਾ ਰਹੇ ਹਾਂ ਜੀ।
ਸੋ ਇਹਦੇ ਵਿੱਚ ਜਿਹੜੀਆਂ ਨਵੀਆਂ ਨਿਯੁਕਤੀਆਂ ਨੂੰ ਲੈ ਕੇ ਇਹ ਵਿਚਾਰ ਕੀਤਾ ਪਾਰਟੀ ਦੇ ਵੱਲੋਂ, ਤੇ ਇਹਦੇ ਵਿੱਚ ਜਿਹੜੀਆਂ ਕਿਹੋ ਜਿਹੀਆਂ ਜਿਹੜੀਆਂ ਕਿਹੜੇ ਕਿਹੜੇ ਅਹੁਦੇ ਜਿਹੜੇ ਆ ਅੱਜ ਮੀਟਿੰਗ ਦੇ ਵਿੱਚ ਜਿਹੜੇ ਉਹ ਅਹੁਦੇਦਾਰਾਂ ਨੂੰ ਦਿੱਤੇ ਜਾਣਗੇ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ ਜੀ, ਅੱਜ ਅਸੀਂ ਵਿਸਥਾਰ ਵੈਸੇ ਕਾਫੀ ਪਹਿਲਾਂ ਵੀ ਲਗਾ ਚੁੱਕੇ ਹਾਂ। ਸੋ ਅੱਜ ਨਵੀਂ ਨਿਯੁਕਤੀਆਂ ਦੇ ਵਿੱਚ ਅਸੀਂ ਪ੍ਰੈਸ ਸੈਕਟਰੀ ਨੇ ਜੀ, ਸਾਡੇ ਪ੍ਰੈਸ ਸੈਕਟਰੀ, ਸੈਕਟਰੀ ਐਡਮਿਨ ਨੇ ਜੀ। ਪ੍ਰੈਸ ਸੈਕਟਰੀ ਨੇ ਆਪਣੇ ਸਤਵਿੰਦਰ ਸਿੰਘ ਜੀ ਨੂੰ ਐਡਮਿਨ ਲਗਾ ਰਹੇ ਜੀ, ਸੈਕਟਰੀ ਐਡਮਿਨ ਪੰਜਾਬ, ਤੇ ਚੰਦਰ ਸ਼ੇਖਰ ਜੀ ਨੂੰ ਪ੍ਰੈਸ ਸੈਕਟਰੀ ਪੰਜਾਬ, ਜਿਨ੍ਹਾਂ ਨੂੰ ਪ੍ਰੈਸ ਦੀ ਜ਼ਿੰਮੇਵਾਰੀ ਦਿੱਤੀ ਜਾਊਗੀ ਜੀ, ਤੇ ਆਪਣਾ ਪਵਨ ਹਾਂਡਾ ਜੀ ਤੇ ਅਸ਼ਵਨੀ ਕੁਮਾਰ, ਇਹ ਦੋ ਨੇ ਜੀ ਜਿਹੜੇ ਇਹਨਾਂ ਨੂੰ ਅਸੀਂ ਸੈਕਟਰੀ ਪੰਜਾਬ ਦੀ ਜ਼ਿੰਮੇਵਾਰੀ ਦੇ ਰਹੇ ਹਾਂ ਤੇ ਉਮੀਦ ਕਰਦੇ ਹਾਂ ਵੀ ਇਹ ਪੂਰੇ ਇਮਾਨਦਾਰੀ ਨਾਲ, ਤਨਦੇਹੀ ਨਾਲ ਇਹ ਨਿਭਾਉਣਗੇ ਜੀ।
ਸੋ ਦੇਖ ਸਕਦੇ Total India News ਤੇ ਲਾਈਵ ਤਸਵੀਰਾਂ। ਪੰਜਾਬ ਪ੍ਰਧਾਨ, ਸਟੇਟ ਪ੍ਰਧਾਨ ਜਿਹੜੇ ਨੇ ਸਰਬਜੀਤ ਸਿੰਘ, ਪੰਜਾਬ ਪ੍ਰਦੇਸ਼ ਰਾਸ਼ਟਰਵਾਦੀ ਕਾਂਗਰਸ ਪਾਰਟੀ ਦੇ ਅਹੁਦੇਦਾਰਾਂ ਦੇ ਵੱਲੋਂ ਜਿਹੜਾ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਰਹੇ ਨੇ ਔਰ ਉਹਨਾਂ ਦੀ ਮਿਹਨਤ ਔਰ ਲਗਨ ਦੇਖਦੇ ਹੋਏ ਉਹਨਾਂ ਨੂੰ ਨਵੇਂ ਅਹੁਦਿਆਂ ਦੇ ਨਾਲ ਨਿਵਾਜ ਰਹੇ ਨੇ। ਦੇਖ ਸਕਦੇ ਹੋ Total India News ਤੇ ਲਾਈਵ ਤਸਵੀਰਾਂ।
ਮੈਂ ਰਾਸ਼ਟਰਵਾਦੀ ਕਾਂਗਰਸ ਪਾਰਟੀ ਪੰਜਾਬ, ਮੈਂ ਜਨਰਲ ਸੈਕਟਰੀ ਪੰਜਾਬ ਅ, ਪਰਮਿੰਦਰ ਸਿੰਘ ਮਾਨ। ਮੈਂ ਇੱਥੇ ਅ, ਵਿਸ਼ੇਸ਼ ਤੌਰ ਦੇ ਉੱਤੇ ਅਸੀਂ ਅ, ਆਏ ਹਾਂ ਇੱਥੇ ਕਿ ਸਾਡੇ ਪ੍ਰੈਜ਼ੀਡੈਂਟ ਸਾਹਿਬ ਸਰਬਜੀਤ ਸਿੰਘ ਜੀ ਗੋਲਡੀ ਤੋਂ ਇਹਨਾਂ ਦੀ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਹਨ ਤੇ ਇਹਨਾਂ ਨੂੰ ਵਧਾਈ ਦੇ ਵਧਾਈ ਦੇਣ ਵਧਾਈ ਦੇ ਪਾਤਰ ਹੈ ਤੇ ਵਧੀਆ ਕੰਮ ਕਰਨਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਤੇ ਸਾਡੇ ਸਰਬਜੀਤ ਸਿੰਘ ਜੀ ਦੇ ਗੋਲਡੀ ਜੀ ਦਾ ਬਹੁਤ ਧੰਨਵਾਦ ਹੈ। ਬਸ।